Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਖੀਰਾਂਵਾਲੀ ਵਿਖੇ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸਾਹਿਬਾਨ ਦੀ, ਇਲਾਕੇ ਦੇ ਗ੍ਰੰਥੀ ਸਾਹਿਬਾਨ, ਉਹਨਾਂ ਦੀ ਵਿਸ਼ੇਸ਼ ਇਕੱਤਰਤਾ ਕੀਤੀ ਗਈ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਗੁਰਦੀਪ ਸਿੰਘ ਜੀ ਜੋ ਇਸ ਵੇਲੇ ਹਾਜ਼ਰ ਹਨ ਤੇ ਵਿਸ਼ੇਸ਼ ਤੌਰ ਤੇ ਸਾਡੇ ਪ੍ਰਚਾਰਕ ਕਵੀਸ਼ਰ ਜਥੇਦਾਰ ਭਾਈ ਰਾਜਵੀਰ ਸਿੰਘ ਜੀ, ਧਰਮ ਪ੍ਰਚਾਰ ਕਮੇਟੀ ਵੱਲੋਂ ਜਿਨ੍ਹਾਂ ਦੀ ਡਿਊਟੀ ਇਸ ਇਲਾਕੇ ਵਿੱਚ ਅਸੀਂ ਲਾਈ ਆ, ਬਹੁਤ ਵਧੀਆ ਸੇਵਾਵਾਂ ਕਰ ਰਹੇ ਹਨ। ਉਹਨਾਂ ਨੇ ਸਾਰੇ ਹੀ ਸਤਿਕਾਰਯੋਗ ਸਾਡੇ ਗ੍ਰੰਥੀ ਸਾਹਿਬਾਨ ਵੱਖ-ਵੱਖ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਬੇਨਤੀ ਕਰਕੇ ਅੱਜ ਇੱਥੇ ਸੱਦਿਆ ਹੈ। ਤੇ ਵਿਸ਼ੇਸ਼ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਗ੍ਰੰਥੀ ਸਾਹਿਬਾਨ ਅਤੇ ਦਾਸ ਮਿਲ ਕੇ ਕਿ ਜਿੰਨੇ ਵੀ ਨਗਰ ਨੇ, ਜਿੱਥੇ ਜਿੱਥੇ ਵੀ ਗੁਰਦੁਆਰਾ ਸਾਹਿਬ ਬਣੇ ਆ, ਕਿਉਂਕਿ ਜਦੋਂ ਗਰਮੀਆਂ ਸ਼ੁਰੂ ਹੁੰਦੀਆਂ ਨੇ ਅਕਸਰ ਇਹ ਸੁਣਨ ਨੂੰ ਮਿਲਦਾ ਹੈ ਵੀ ਕਿਸੇ ਗੁਰਦੁਆਰਾ ਸਾਹਿਬ ਅੱਗ ਲੱਗ ਗਈ, ਸਤਿਗੁਰੂ ਜੀ ਦੇ ਸਰੂਪ ਉਹ ਬੇਅਦਬੀ ਹੋ ਗਈ। ਸੋ ਬਹੁਤ ਵੱਡੀਆਂ ਇਹ ਘਟਨਾਵਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ। ਸੋ ਅਸੀਂ ਸਮੁੱਚੀਆਂ ਸੰਗਤਾਂ ਨੂੰ, ਗੁਰੂ ਘਰ ਦੇ ਗ੍ਰੰਥੀ ਸਾਹਿਬਾਨ, ਪ੍ਰਬੰਧਕ ਵੀਰ, ਕਿਉਂਕਿ ਪ੍ਰਬੰਧਕਾਂ ਦੇ ਵੀ ਓਨੇ ਫਰਜ਼ ਆ, ਤੇ ਨਾਲ ਦੀ ਨਾਲ ਸੰਗਤਾਂ ਨੂੰ ਵੀ ਬੇਨਤੀ ਕਰਾਂਗੇ ਵੀ ਗ੍ਰੰਥੀ ਸਿੰਘਾਂ ਨੂੰ ਪੂਰਨ ਸਹਿਯੋਗ ਦਿਓ। ਇਹ ਬਹੁਤ ਤਨਦੇਹੀ ਦੇ ਨਾਲ ਸੇਵਾਵਾਂ ਕਰ ਰਹੇ ਆ। ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸਾਹਿਬਾਨ ਉਹ ਦੇਖਣ ਵੀ ਗੁਰਦੁਆਰਾ ਸਾਹਿਬ ਦਾ ਬਿਜਲੀ ਦਾ ਪ੍ਰਬੰਧ ਸਹੀ ਹੋਵੇ, ਲਾਈਟਾਂ ਦਾ ਮੇਨ ਸੁੱਚ ਇੱਕ ਹੋਵੇ, ਜਿੱਥੋਂ ਸ਼ਾਮ ਨੂੰ, ਰਾਤ ਨੂੰ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ, ਸਮਾਪਤੀ ਤੋਂ, ਸੁੱਖ ਆਸਣ ਤੋਂ ਬਾਅਦ ਉਹ ਬੰਦ ਕੀਤਾ ਜਾਵੇ, ਲਾਈਟਾਂ ਬੰਦ ਹੋਣ। ਅਤੇ ਜਦੋਂ ਕੋਈ ਸੰਗਤ ਦਾ ਜੀ ਹਾਜ਼ਰ ਨਹੀਂ ਹੁੰਦਾ, ਉੱਥੇ ਪੱਖਾ, ਏਸੀ, ਕੂਲਰ ਆਦਿਕ ਨਾ ਲੱਗੇ ਹੋਣ, ਤਾਂ ਕਿ ਇਹ ਜੋ ਹਰ ਗਰਮੀਆਂ ਦੇ ਵਿੱਚ ਸਾਨੂੰ ਦਿੱਕਤਾਂ ਦੇਖਣ ਨੂੰ ਮਿਲਦੀਆਂ ਗੁਰਦੁਆਰਾ ਸਾਹਿਬਾਨ ਦੇ ਵਿੱਚ, ਜੋ ਅੱਗ ਲੱਗਣ ਦੇ ਚਾਂਸ ਵੱਧ ਜਾਂਦੇ ਆ। ਖਾਸ ਕਰਕੇ ਜਿਹੜੀ ਛੋਟੀ ਪੱਖੀ ਜੀ ਪਲਾਸਟਿਕ ਦੀ, ਜਿਹੜਾ ਪੱਖਾ ਲਾਇਆ ਹੁੰਦਾ ਮਹਾਰਾਜ ਜੀ ਦੇ ਸੁੱਖ ਆਸਣ ਸਥਾਨ ਤੇ ਜਾਂ ਪ੍ਰਕਾਸ਼ ਸਥਾਨ ਤੇ ਪਿਛਲੇ ਪਾਸੇ, ਉਹ ਨਾ ਲਾਏ ਜਾਣ, ਕਿਉਂਕਿ ਪਲਾਸਟਿਕ ਦੀਆਂ ਪੱਖੀਆਂ ਗਰਮ ਹੋ ਕੇ ਲਗਾਤਾਰ ਕਈ ਵਾਰੀ ਚੱਲਦੀਆਂ ਰਹਿੰਦੀਆਂ, ਅੱਗ ਲੱਗਣ ਦਾ ਕਾਰਨ ਬਣ ਜਾਂਦੀਆਂ। ਸੋ ਇੱਕ ਤੇ ਇਹ ਬੇਨਤੀ ਦਾਸ ਵੱਲੋਂ, ਭਾਈ ਮੇਜਰ ਸਿੰਘ ਪ੍ਰਚਾਰਕ ਆਏ ਨੇ। ਸੋ ਗੁਰੂ ਘਰ ਦੇ ਸਾਰੇ ਹੀ ਗ੍ਰੰਥੀ ਸਾਹਿਬਾਨਾਂ ਨੂੰ ਅਤੇ ਪ੍ਰਬੰਧਕ ਵੀਰਾਂ ਨੂੰ ਤੇ ਸੰਗਤਾਂ ਨੂੰ ਵੀ ਬੇਨਤੀ ਕਰਾਂਗੇ, ਗੁਰਦੁਆਰਾ ਦੇ ਪ੍ਰਬੰਧ ਵਿੱਚ ਗ੍ਰੰਥੀ ਸਿੰਘਾਂ ਨੂੰ ਵੱਡਾ ਸਹਿਯੋਗ ਕਰੋ। ਇਹ ਪੰਜਾਬ ਪ੍ਰਚਾਰ ਪ੍ਰਸਾਰ ਤੇ ਸੇਵਾ ਦੇ ਜਿਹੜੇ ਵੱਡੇ ਕਾਰਜ ਕਰ ਸਕਣ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜ ਸਕਣ ਤੇ ਹਰ ਪੱਖ ਤੋਂ ਇਹ ਗਰਮੀਆਂ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਇਹਦੇ ਵਿੱਚ ਸਹਿਯੋਗ ਕਰਨ। ਇਹ ਸਾਡੀ ਬੇਨਤੀ ਆ ਸਾਰੀਆਂ ਸੰਗਤਾਂ ਨੂੰ, ਸਾਰੇ ਨਗਰਾਂ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਹ ਅਸੀਂ ਬੇਨਤੀਆਂ ਕਰ ਰਹੇ ਹਾਂ। ਸੋ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਜੀ ਕਿ ਵਾਧੂ ਸਮੇਂ ਪੱਖੇ, ਏਸੀ, ਕੂਲਰ ਆਦਿਕ ਨਾ ਲੱਗਣ, ਬਿਜਲੀ ਦਾ ਯੋਗ ਪ੍ਰਬੰਧ ਹੋਵੇ, ਇਨਵਰਟਰ ਜਾਂ ਹੋਰ ਜਿਹੜੀਆਂ ਬਿਜਲੀ ਦੇ ਯੰਤਰ ਨੇ ਉਹ ਬਾਹਰ ਲਾਏ ਜਾਣ। ਖਾਸ ਕਰਕੇ ਅੱਗ ਬੁਝਾਊ ਯੰਤਰ, ਹਰ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਸਿਲੰਡਰ ਜਿਹੜੇ ਅੱਗ ਬੁਝਾਊ ਯੰਤਰ ਨੇ ਉਹ ਜ਼ਰੂਰ ਬਾਹਰਲੇ ਪਾਸੇ ਲਾਏ ਜਾਣ ਤੇ ਸਮੇਂ-ਸਮੇਂ ਅਨੁਸਾਰ ਪ੍ਰਬੰਧਕ ਕਮੇਟੀਆਂ ਵੀ ਇਹ ਖਿਆਲ ਰੱਖਣ ਵੀ ਗੁਰਦੁਆਰਾ ਸਾਹਿਬ ਵਿੱਚ ਕੋਈ ਢਿੱਲ ਮੱਠ ਨਾ ਹੋਵੇ ਪ੍ਰਬੰਧ ਵਿੱਚ, ਕੋਈ ਲਾਈਟਿੰਗ ਦਾ ਪ੍ਰਬੰਧ ਜਾਂ ਹੋਰ ਜਿੰਨੇ ਤਰ੍ਹਾਂ ਦੇ ਆ, ਤੇ ਗ੍ਰੰਥੀ ਸਿੰਘਾਂ ਨੂੰ ਪੂਰਨ ਸਹਿਯੋਗ ਕਰਨ, ਇਹ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।